ਤੋ ਕੀ ਹਾਲ ਚਾਲ ਹੈ? ਆ ਤੁਹਾਨੂੰ ਦਿਖਾਉਣੇ ਆ ਖਨੌਰੀ ਬਾਰਡਰ ਤੇ ਆਪਾਂ ਆ ਗਏ। ਆਹ ਬਾਹਰ ਦਾ ਦ੍ਰਿਸ਼ ਹੈ, ਜਿਹੜੀ ਆਪਣੀ ਸਟੇਜ ਹੈ। ਤੇ ਇੱਕ ਤੁਹਾਨੂੰ ਹੋਰ ਦਿਖਾਉਣੇ ਚਾਹੁੰਦੇ ਆ ਕਿ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਗਏ ਸੀ ਨਾ ਛੱਬੀ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਇੱਕ ਤਸਵੀਰ ਦਿਖਾਉਣੇ ਤੁਹਾਨੂੰ ਕਿ ਕਿਸ ਤਰ੍ਹਾਂ ਮੰਨ ਲਾ ਵੀ ਕਿਸਾਨਾਂ ਨੇ ਜਿੱਥੇ ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਮੋਰਚੇ ਸਟੇਜ 'ਤੇ ਰਹਿੰਦੇ ਆ ਜਾਂ ਪੈਂਦੇ ਆ, ਉਹ ਜਗ੍ਹਾ ਨੂੰ ਕਿਸ ਤਰ੍ਹਾਂ ਮੰਨ ਲਾ ਵੀ ਐ ਜੇ ਇਹਨਾਂ ਨੇ ਬਾਰਡਰ ਸੀਲ ਕਰਤੇ ਤਾਂ ਕਰ ਕਿਸਾਨਾਂ ਨੇ ਵੀ ਦਿੱਤੇ ਦੋਸਤੋ। ਆਹ ਸਿਆ ਇਸ ਤੁਹਾਨੂੰ ਦਿਖਾਉਣੇ ਆ, ਆਹ ਟਰਾਲੀਆਂ ਲਾ ਕੇ ਆਹ ਸੇ ਵੈਲਡ ਕੀਤੇ ਪਈਆਂ ਐ ਸਾਰੇ ਪੂਰਾ ਤਸੱਲੀ ਨਾਲ ਕੰਮ, ਐ ਨਹੀਂ ਗਾ। ਆਹ ਦੇਖੋ ਵੀ ਉਦੋਂ ਮੈਨੂੰ ਆਉਣਗੇ ਤੇ ਇਹਨਾਂ ਨੂੰ ਲੈ ਜਾਣਗੇ। ਆਹ ਦੇਖੋ ਦੋਸਤੋ, ਐ ਸਾਰੇ ਟਰਾਲੀ ਨਾਲ ਟਰਾਲੀ ਲਾ ਕੇ ਐ ਪੂਰਾ ਪੂਰੀ ਤਸੱਲੀ ਨਾਲ। ਆਹ ਦੇਖੋ, ਤੇ ਘੱਟ ਤੋਂ ਘੱਟ ਰਾਤ ਨੂੰ ਮੰਨ ਲਾ ਵੀ ਸੈਂਕੜੇ ਬੰਦੇ ਹੁੰਦੇ ਹੈਗੇ ਜੋ ਪਹਿਰਾ ਦਿੰਦੇ ਹੈਗੇ ਪੂਰੀ ਤਨਦੇਹੀ ਨਾਲ, ਵੀ ਐਂ ਨਹੀਂ ਗਾ ਕੋਈ ਵੀ ਬੰਦਾ ਆਊਗਾ ਤੇ
ਇਹਨੂੰ ਪਹੁੰਚ ਕੇ ਨਾ ਇੱਥੇ ਨਾ ਝਾੜਿਓ ਹਨਾ,
ਵੀ ਉਦੋਂ ਨੂੰ ਆਉਣਗੇ ਢਾਈ ਤਿੰਨ ਸੌ ਪੁਲਿਸ ਵਾਲੇ ਤੇ ਡੱਲੇਵਾਲ ਸਾਹਿਬ ਨੂੰ ਲੈ ਜਾਣਗੇ। ਆਹ ਦੇਖੋ ਇਸ ਤਰ੍ਹਾਂ ਐਂ ਤਸੱਲੀ ਨਾਲ।
ਮਾਂਜਿਆ ਝੜੂ ਇਹਦਾ ਜੰਮ ਜਾਂਦੇ ਵਿੱਚ। ਇੱਧਰ ਵੀ ਥਾਂ ਹੈ ਨਹੀਂ ਕਿਤੇ ਬਾਈ। ਹਾਂ, ਤੂੰ ਇੱਕ ਦੂਜਾ ਚੱਕ ਲੈ, ਥੱਲੇ ਲੱਗਣ ਦੇ ਫਿਰ ਝੜਦਾ ਜਾਊਗਾ।
ਆਹ ਐ ਨਹੀਂ ਵੀ ਰਾਤ ਨੂੰ ਆਉਣਗੇ ਤੇ ਲੈ ਜਾਣਗੇ। ਜੇ ਸਰਕਾਰ ਬੈਰੀਕੇਟਿੰਗ ਕਰਨ ਜਾਣਦੀ ਹੈ ਤਾਂ ਜਾਣ ਕਿਸਾਨ ਵੀ ਹੈਗੇ ਆ। ਮਗਰਲੇ ਪਾਸੇ ਦਾ ਦ੍ਰਿਸ਼ ਹੈ ਇਸ ਤਰ੍ਹਾਂ ਦੇਖੋ, ਉਹ ਦੇਖ ਯਾਰ, ਐਂ ਨਹੀਂ ਬੰਦਾ ਵੀ ਆਉਣਗੇ ਤੇ ਵੀ ਵਹਿਮ ਭੁਲੇਖਾ ਹੋਊਗਾ ਵੀ ਅਸੀਂ ਲੈ ਜਾਵਾਂਗੇ। ਇਹ ਤਾਂ ਮਨ 'ਚ ਆਹ ਰਾਤ ਜਿੱਥੇ ਕਿਸਾਨ ਪ੍ਰੈਸ ਗੈਲਰੀ। ਅੱਛਾ ਦੋਸਤੋ, ਅਗਲੀ ਵੀਡੀਓ ਫੇਰ ਬਣਾ ਕੇ ਪਾਵਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਯਾਰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।